ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿੱਦਾਂ ਕਿ ਆਪਣੇ ਸੇਲ ਸੇਲ ਵਾਲੇ ਆਪਾਂ ਸੂਟ ਕੱਢਦੇ ਹੁੰਦੇ ਹਾਂ ਡਿਸਕਾਊਂਟ ਦੇ ਉੱਪਰ, ਜਿਹੜੇ ਆਪਣੇ ਕੋਲ ਸਿੰਗਲ ਸਿੰਗਲ ਆਰਟੀਕਲ ਰਹਿੰਦੇ ਨੇ। ਇਹ ਸੇਲ ਆ ਜਿਹੜੀ ਆਪਣੀ ਦੀਵਾਲੀ ਤੱਕ ਚੱਲੂਗੀ ਜੀ। ਡੇਲੀ ਆਪਾਂ ਕੋਈ ਨਾ ਕੋਈ ਸੂਟ ਆਪਾਂ ਡਿਸਕਾਊਂਟ ਦੇ ਉੱਪਰ ਲੈ ਕੇ ਆਇਆ ਕਰਾਂਗੇ ਜੀ। ਸੋ ਇਸ ਲਈ ਤੁਸੀਂ ਕੀ ਕਰ ਲੈਣਾ, ਆਪਣੇ ਚੈਨਲ ਨੂੰ ਕੀ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ ਐਂਡ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਪ੍ਰੈਸ ਕਰ ਲੈਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਤਾਂ ਜੋ ਜਿਹੜੀ ਵੀ ਆਪਾਂ ਡਿਸਕਾਊਂਟ ਵਾਲੀ ਵੀਡੀਓ ਅਪਲੋਡ ਕਰੀਏ, ਉਹਦੀ ਜਲਦੀ ਤੋਂ ਜਲਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਇੱਕ ਆਪਣਾ WhatsApp group ਬਣਿਆ ਹੋਇਆ ਹੈਗਾ, ਅਗਰ ਕੋਈ ਮੇਰੀ ਭੈਣ ਜੁਆਇਨ ਕਰਨਾ ਚਾਹੁੰਦੀ ਹੈ, ਜੁਆਇਨ ਕਰ ਸਕਦੀ ਹੈ। ਉਹਦਾ ਸਕੈਨਰ ਇੱਕ ਵਾਰ ਵੀ ਦਿਖਾ ਦਿਆ, ਪ੍ਰੋਪਰ ਸਕੈਨਰ ਦਿਖਾ ਦਿਓ। ਇਹ ਸਕੈਨਰ ਨੂੰ ਤੁਸੀਂ ਸਕੈਨ ਕਰਕੇ ਆ ਜਿਹੜਾ ਇਹ ਸਕੈਨਰ ਨੂੰ ਸਕੈਨ ਕਰਕੇ ਤੁਸੀਂ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦੇ ਵਿੱਚ ਅਸੀਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰਨੀ ਹੁੰਦੀ ਹੈ, ਉਹਦਾ ਮੈਸੇਜ ਜਿਹੜਾ ਪਾ ਦਿੰਦੇ ਹੁੰਦੇ ਹਾਂ ਜੀ, ਜਾਂ ਆਪਣੇ ਮਸ਼ੀਨਾਂ ਤੇ ਲੱਗੇ ਸੂਟ ਹੁੰਦੇ ਨੇ, ਜਾਂ ਆਪਾਂ ਰੈਡੀ ਕਰ ਦਿੰਦੇ ਨੇ, ਜਾਂ ਕਿਹੜਾ ਸੂਟ ਡਿਸਕਾਊਂਟ ਤੇ ਰਹੂਗਾ, ਆਪਾਂ ਆਪਣੇ WhatsApp group ਦੇ ਵਿੱਚ ਵੀ ਪਾਉਣੇ ਹੁੰਦੇ ਹਾਂ, ਕਿਉਂਕਿ ਸਾਰੀਆਂ ਵੀਡੀਓ ਨਾ ਕਈ ਵਾਰ YouTube channel ਦੇ ਉੱਪਰ ਵੀ ਨਹੀਂ ਪਾਈਆਂ ਜਾਂਦੀਆਂ ਜੀ, ਟਾਈਮ ਨਹੀਂ ਲੱਗਦਾ। ਅਸੀਂ WhatsApp group ਦੇ ਵਿੱਚ ਨਾਲ ਦੀ ਨਾਲ ਹੀ ਫੋਟੋ ਕਲਿੱਕ ਕਰਕੇ ਪਾ ਦਿੰਦੇ ਹਾਂ ਜੀ। ਅੱਜ ਵਾਲੇ ਜਿਹੜੇ ਸੂਟ ਰਹਿਣਗੇ, ਅੱਜ ਵਾਲਾ ਬਹੁਤ ਹੀ ਜ਼ਿਆਦਾ ਵਧੀਆ ਆਫਰ ਹੈ। ਇਹ ਆਪਣੇ ਲਾਸਟ ਸੇਲ ਵਾਲੀ ਵੀਡੀਓ ਦੇ ਵਿੱਚ ਵੀ ਇਹ ਸੂਟ ਪਾਏ ਸੀ, ਉਹ ਆਪਣੇ ਸੋਲਡ ਹੋ ਗਏ ਸੀ। ਉਹਨਾਂ 'ਚ ਇੱਕ ਸੂਟ ਰਹਿੰਦਾ ਜਿਹੜਾ ਇਹ ਵਾਲਾ ਸੂਟ ਓਨਲੀ, ਤੇ ਆਪਣੇ ਕੋਲੇ ਇਹਦੇ ਨਾਲ ਦੇ ਇੱਕ ਸੂਟ ਹੋਰ ਪਿਆ ਸੀ, ਉਹ ਆਪਾਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ। ਤਕਰੀਬਨ ਆਪਣੇ ਜਿਹੜੇ ਦਿਖਾਵਾਂਗੇ ਸੂਟ ਟ੍ਰਿਪਲ ਨਾਈਨ ਦੇ ਵਿੱਚ ਲੈ ਕੇ ਆਏ, ਫੁਲਕਾਰੀ ਦੀ ਕਢਾਈ ਵਾਲੇ ਫੁੱਲ ਹੈਵੀ ਸੂਟ ਨੇ ਟ੍ਰਿਪਲ ਨਾਈਨ ਦੇ ਵਿੱਚ। ਸੋ ਤੁਸੀਂ ਕੀ ਕਰਨਾ ਹੁਣ, ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਲਓ ਜੀ, ਸਟਾਰਟਿੰਗ ਕਰਦੇ ਹਾਂ। ਸਾਰੇ ਸੂਟ ਅਲੱਗ-ਅਲੱਗ ਰਹਿਣਗੇ, ਤੁਹਾਨੂੰ ਸਾਰੇ ਸੂਟ ਹੀ ਦਿਖਾਉਣੇ ਹੈਗੇ। ਫਸਟ ਸੂਟ ਆ ਗਿਆ ਪੀਕੌਕ ਵਾਲਾ। ਇਹ ਇੱਕ ਮੇਰੀ ਭੈਣ ਨੇ ਆਰਡਰ ਵੀ ਕੀਤਾ ਸੀ, ਉਹਨਾਂ ਦਾ ਆਪਾਂ ਨੇ ਭੇਜਤਾ। ਇੱਕ ਮੇਰੀ ਹੋਰ ਭੈਣ ਦਾ ਆਰਡਰ ਸੀ, ਉਹਨਾਂ ਦਾ ਵੀ ਆਪਾਂ ਨੇ ਭੇਜਤਾ ਜੀ। ਇਹ ਆਪਣੇ ਕੋਲੇ ਜਿਹੜਾ ਨਿਊ ਆਪਣਾ ਇੱਕ ਹੋਰ ਰੈਡੀ ਹੋਇਆ ਸੂਟ, ਇਹ ਵੀ ਆਪਣੇ ਏਕੇ ਟੈਕਸ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਸ਼ਰਟ ਦੇ ਘੇਰੇ ਦੇ ਉੱਪਰ ਪੀਕੌਕ ਬਣੇ ਹੋਏ ਨੇ। ਲਓ ਜੀ, ਬਹੁਤ ਹੀ ਸੋਹਣੀਆਂ ਮੋਰਨੀਆਂ ਬਣੀਆਂ ਹੋਈਆਂ ਨੇ, ਬਹੁਤ ਹੀ ਸੋਹਣੀਆਂ ਮੋਰਨੀਆਂ ਜਿਹੜੀਆਂ ਆਪਾਂ ਬਾਟਮ ਦੇ ਉੱਪਰ ਬਣਾਈਆਂ ਹੋਈਆਂ ਨੇ ਜੀ। ਸੇਮ ਐਜ਼ it is ਮੋਰਨੀਆਂ ਨੇ ਜਿਹੜੀਆਂ ਆਪਾਂ ਪੌਂਚਿਆਂ ਦੇ ਉੱਪਰ, ਆਹ ਸੌਰੀ, ਬਾਹਾਂ ਦੇ ਉੱਪਰ ਬਣਾਈਆਂ ਹੋਈਆਂ ਨੇਗੀਆਂ। ਇਹ ਸੂਟ ਆਪਣੇ ਜਿਹੜਾ ਏਕੇ ਟੈਕਸ ਦੇ ਸਟੱਫ ਦੇ ਉੱਪਰ ਰੈਡੀ ਕੀਤਾ। ਪ੍ਰਾਈਸ ਆਪਣਾ ਡਿਸਕਾਊਂਟ ਵਾਲਾ ਰਹੂਗਾ ਜੀ। ਇਹ ਪ੍ਰਾਈਸ ਆਪਣਾ ਦੀਵਾਲੀ ਤੱਕ ਸੇਮ ਚੱਲਦਾ ਰਹੂਗਾ। ਓਨਲੀ ਟ੍ਰਿਪਲ ਨਾਈਨ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਹੈ ਜੀ, ਵਿਦਆਊਟ ਦੁਪੱਟਾ। ਸਟੱਫ ਜਿਨ੍ਹਾਂ ਕੋਲੇ ਗਿਆ, ਉਹਨਾਂ ਭੈਣਾਂ ਨੂੰ ਤਾਂ ਪਤਾ ਹੀ ਹੈ ਵੀ ਇਹ ਕਿਵੇਂ ਦਾ ਸਟੱਫ ਹੈ, ਕਿੰਨਾ ਜ਼ਿਆਦਾ ਸੋਹਣਾ ਸਟੱਫ ਹੈ ਏਕੇ ਟੈਕਸ ਦਾ ਸਟੱਫ। ਤੇ ਜਿਹੜੇ ਭੈਣਾਂ ਮੇਰੀਆਂ ਨਿਊ ਸਾਡੇ ਨਾਲ ਜੁੜ ਰਹੀਆਂ ਨੇ, ਨਿਊ ਵੀਡੀਓ ਦੇਖ ਰਹੀਆਂ ਨੇ, ਉਸ ਚੈਨਲ ਨੂੰ ਨਾਲੇ ਸਬਸਕ੍ਰਾਈਬ ਕਰ ਲਿਓ ਐਂਡ ਜਿਹੜਾ ਸਾਡੇ ਕੋਲੋਂ ਆਰਡਰ ਪਾਉਣਾ ਹੈਗਾ, ਉਹ ਤੁਸੀਂ ਨੰਬਰ ਮੈਂ ਮੈਂਸ਼ਨ ਕੀਤਾ ਹੁੰਦਾ, ਉਹ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਭੇਜ ਸਕਦੇ ਹੋ। ਲਓ ਜੀ, ਸੈਕਿੰਡ ਸੂਟ ਆਪਣਾ ਆ ਗਿਆ ਇਹ ਵਾਲਾ। ਇਹ ਸੂਟ ਆਪਣਾ ਲਾਸਟ ਟਾਈਮ ਮੈਂ ਇੰਨਾ ਡਿਟੇਲ ਦੇ ਵਿੱਚ ਨਹੀਂ ਜਾ ਸਕੀ ਸੀਗੀ ਜੀ।
ਲਓ ਜੀ, ਇਹ ਸੂਟ ਆ ਗਿਆ। ਸੂਟ ਫੁੱਲ ਹੈਵੀ ਸੂਟ ਆ, ਸਾਰੀ ਸ਼ਰਟ ਬਾਗ ਵਾਂਗੂ ਭਰੀ ਹੋਈ ਆ। ਇਹ ਵੀ ਜਿਹੜਾ ਟ੍ਰਿਪਲ ਨਾਈਨ ਦੇ ਵਿੱਚ ਹੀ ਰਹੂਗਾ ਜੀ। ਡਿਸਕਾਊਂਟ ਪ੍ਰਾਈਸ ਇਹਦਾ ਟ੍ਰਿਪਲ ਨਾਈਨ ਆ ਭੈਣ ਮੇਰੀਓ। ਐਂਡ ਤੁਸੀਂ ਵਰਕ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਜਿਹੜਾ ਬਣ ਕੇ ਰੈਡੀ ਹੋਇਆ ਹੋਇਆ ਜੀ। ਓਨਲੀ ਟ੍ਰਿਪਲ ਨਾਈਨ ਦੇ ਵਿੱਚ ਹੈ ਜਿਹੜਾ ਇਹ ਸੂਟ ਹੈ। ਇਹ ਵੀ ਫੁਲਕਾਰੀ ਵਾਲਾ ਰਹੂਗਾ ਜੀ। ਲਓ, ਆਹ ਸਭ ਤੋਂ ਵਧੀਆ ਆਫਰ ਆ। ਇਹ ਆਪਣੇ ਕੋਲੇ ਹੁਣ ਰਹਿ ਗਈ ਜੀ ਕੱਲੀ ਸ਼ਰਟ। ਲਾਸਟ ਟਾਈਮ ਆਪਣੇ ਕੋਲੇ ਪੂਰਾ ਸੂਟ ਆਇਆ ਸੀਗਾ। ਪੂਰਾ ਸੂਟ ਕਿਹੜਾ ਸੀ, ਉਹ ਆਪਣਾ ਹੋ ਗਿਆ ਜੀ ਸੋਲਡ। ਇਸ ਵਾਰ ਆ ਗਈ ਆਪਣੇ ਕੋਲੇ ਕੱਲੀ ਸ਼ਰਟ। ਸ਼ਰਟ ਦਾ ਜਿਹੜਾ ਪ੍ਰਾਈਸ ਰਹੂਗਾ ਸਿਰਫ ਅੱਠ ਸੌ ਰੁਪਏ ਦੇ ਵਿੱਚ। ਇਹ ਵਾਲੀ ਸ਼ਰਟ ਆ ਜਿਹੜੀ ਰੈਡੀ ਟੂ ਡਿਸਪੈਚ ਆ। ਵਰਕ ਤੁਸੀਂ ਫੁਲਕਾਰੀ ਦਾ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ। ਇਹਨੂੰ ਤੁਸੀਂ ਗ੍ਰੀਨ ਬਾਟਮ ਜਾਂ ਘੱਗਰੇ ਨਾਲ ਵੀ ਬਣਾ ਸਕਦੇ ਹੋ, ਫਰੋਜ਼ੀਆ ਘੱਗਰੇ ਨਾਲ ਵੀ ਬਣਾ ਸਕਦੇ ਹੋ, ਪਿੰਕ ਘੱਗਰੇ ਨਾਲ ਵੀ ਬਣਾ ਸਕਦੇ ਹੋ। ਇਹਨੂੰ ਕਿਸੇ ਵੀ ਘੱਗਰੇ ਨਾਲ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ ਜੀ। ਜਾਗੋ ਫੁਲਕਾਰੀ, ਸੌਰੀ, ਜਾਗੋ ਵਾਸਤੇ ਬਹੁਤ ਹੀ ਸੋਹਣਾ ਸੂਟ ਜਿਹੜਾ ਇਹ ਵਾਲਾ ਬਣ ਕੇ ਰੈਡੀ ਹੋਇਆ ਹੋਇਆ ਜੀ। ਇੱਕ ਆਪਣੇ ਕੋਲੇ ਇਸ ਤੋਂ ਅਗਲਾ ਸੂਟ ਆ ਗਿਆ ਭੈਣ ਮੇਰੀਓ। ਲਓ, ਇਹ ਐਪਲ ਕਰੇਪ ਦੇ ਉੱਪਰ ਰੈਡੀ ਹੋਇਆ ਹੋਇਆ ਜੀ। ਐਪਲ ਕਰੇਪ ਦੇ ਉੱਤੇ ਬਹੁਤ ਹੀ ਸੋਹਣਾ ਬਰੀਕ ਜਿਹਾ ਟਾਂਕਾ। ਇਹਦਾ ਟਾਂਕਾ ਇੱਕ ਵਾਰ ਬਿਲਕੁਲ ਪ੍ਰੋਪਰ ਕਲੋਜ਼ ਤੋਂ ਦਿਖਾ ਦਿਓ। ਬਹੁਤ ਹੀ ਬਰੀਕ ਟਾਂਕਾ, ਤੁਸੀਂ ਦੇਖ ਸਕਦੇ ਹੋ। ਕੰਮ ਵੀ ਬਹੁਤ ਸਾਫ਼ ਸੁਥਰਾ ਹੈ, ਕਲਰ ਵੀ ਬਹੁਤ ਪਿਆਰਾ ਮਹਿਰੂਨ ਕਲਰ ਦੇ ਉੱਪਰ ਰੈਡੀ ਹੋਇਆ ਹੈ। ਇਹਦੇ ਨਾਲ ਕੀ ਹੈ ਜੀ? ਵਿਦ ਦੁਪੱਟਾ ਹੈ। ਇਹਦੀਆਂ ਸਲੀਵਸ ਦੇ ਉੱਪਰ ਕੰਮ, ਸਲੀਵਸ ਦਾ ਕੰਮ ਵੀ ਅਚਾਨਕ ਹੀ ਆ ਗਿਆ, ਤੁਹਾਨੂੰ ਦਿਖਾ ਦਿੰਦੇ। ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਸੇਮ ਐਸ it ਘੇਰੇ ਵਾਲਾ ਕੰਮ ਹੋਇਆ ਹੈ। ਇਹਦੇ ਨਾਲ ਕੀ ਹੈ? ਇਹਦੇ ਨਾਲ ਦੁਪੱਟਾ ਵੀ ਹੈਗਾ ਜੀ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਐਪਲ ਕਰੇਪ ਦੇ ਉੱਪਰ ਰੈਡੀ ਕੀਤਾ, ਕਰੇਪ ਫੈਬਰਿਕ ਦੇ ਉੱਪਰ ਰੈਡੀ, ਐਪਲ ਕਰੇਪ ਆ, ਹਾਂਜੀ, ਕਰੇਪ ਫੈਬਰਿਕ ਦੇ ਉੱਪਰ ਰੈਡੀ ਹੈ ਵਿਦ ਦੁਪੱਟਾ। ਇਹਦਾ ਪ੍ਰਾਈਸ ਰਹੂਗਾ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਹੈ। ਵਧੀਆ ਵਾਲੀ ਆਪਣੀ ਕਰੇਪ ਲਗਾਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋਗੇ ਕਿ ਬਾਕੀ ਤੁਸੀਂ ਕੰਮ ਦੀ ਫਿਨਿਸ਼ਿੰਗ ਐਂਡ ਵਰਕ ਦੇਖ ਸਕਦੇ ਹੋ, ਕਿੰਨਾ ਬਰੀਕ ਐਂਡ ਸਾਫ਼ ਸੁਥਰਾ ਜਿਹਾ ਜਿਹੜਾ ਕੰਮ ਕੀਤਾ। ਇਹ ਵੀ ਸੂਟ ਜਿਹੜਾ ਆਪਣਾ ਹੈਗਾ ਜੀ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੇ, ਜਿਵੇਂ ਕਿ ਹੁਣ ਮੂਹਰੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈਗਾ, ਤਾਂ ਤੁਸੀਂ ਜਾਗੋ ਵਾਸਤੇ ਇਹ ਵਾਲੇ ਸੂਟ ਜਿਹੜੇ ਰੈਡੀ ਕਰ ਸਕਦੇ ਹੋ। ਲਓ ਜੀ, ਆਹ ਵਿਦਆਊਟ ਜਾਗੋ ਆ ਗਿਆ ਜੀ। ਇਹ ਆਪਣੇ I think ਪਹਿਲਾਂ ਨਹੀਂ ਦਿਖਾਇਆ ਸੂਟ, ਹੈ ਨਾ? ਲਓ ਜੀ, ਬੋਥ ਸਾਈਡ ਤੇ ਪੈਨਲ ਬਣੇ ਹੋਏ ਨੇ, ਮਸਲੀਨ ਫੈਬਰਿਕ ਦੇ ਉੱਪਰ ਰੈਡੀ ਆ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੈ। ਸਲੀਵਸ ਇਹਦੀਆਂ ਆ ਗਈਆਂ ਜੀ ਇਹ ਵਾਲੀਆਂ। ਸਲੀਵਸ ਇਹਦੀਆਂ ਹੈਵੀ ਹੁੰਦੀਆਂ ਨੇ, ਤੁਸੀਂ ਦੇਖ ਸਕਦੇ। ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ। ਸੇਮ ਐਸ it ਕੰਮ ਆ ਜਿਹੜਾ ਇਹਦੇ ਪੌਂਚਿਆਂ ਦੇ ਉੱਪਰ ਵੀ ਕੀਤਾ ਹੈਗਾ। ਫੈਬਰਿਕ ਰਹੂਗਾ ਜੀ ਇਹਦਾ ਮਸਲੀਨ ਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਮਸਲੀਨ ਦਾ ਸਟੱਫ ਹੈਗਾ। ਪ੍ਰਾਈਜ਼ ਆਪਾਂ ਨੇ ਇਹਦਾ ਵੀ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਟ੍ਰਿਪਲ ਨਾਈਨ। ਨੈਕ ਇਹਦਾ ਜਿਹੜਾ ਬਣਿਆ ਹੋਇਆ ਵੀ ਸ਼ੇਪ ਦੇ ਵਿੱਚ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਿੰਨਾ ਮਰਜ਼ੀ ਇਹਨੂੰ ਤੁਸੀਂ ਡੀਪ ਜਿਹੜਾ ਰੱਖ ਸਕਦੇ ਹੋ। ਲੈਂਥ ਵਗੈਰਾ ਦਾ ਨੋ ਇਸ਼ੂ, ਕਿਉਂਕਿ ਬੋਥ ਸਾਈਡ ਤੇ ਕੀ ਹੈ ਜੀ? ਪੈਨਲ ਨੇਗੇ। ਸੋ ਜੇ ਕਿਸੇ ਨੇ ਲੈਂਥ ਸ਼ਾਰਟ ਵੀ ਕਰਨੀ ਹੋਊਗੀ, ਪੈਨਲ ਨੀਚੋਂ ਕੀ ਹੋ ਜਾਣਗੇ ਜੀ? ਫੋਲਡ ਹੋ ਜਾਣਗੇ। ਪ੍ਰਾਈਸ ਜਿਹੜਾ ਇਹਦਾ ਵੀ ਰਹੂਗਾ ਟ੍ਰਿਪਲ ਨਾਈਨ ਜੀ। ਇੱਕ ਆਪਣੇ ਕੋਲੇ ਸੂਟ ਹਾਲੇ ਹੁਣੇ ਹੁਣੇ ਰੈਡੀ ਹੋ ਕੇ ਆਇਆ ਸੀਗਾ। ਇਹ ਹਾਲੇ ਮੈਂ ਦੇਖਿਆ ਵੀ ਨਹੀਂ, ਦੇਖਣਾਗਾ।
ਆਹ ਵਾਲੇ ਸੂਟ ਦਾ ਵੀ ਆਪਣੇ ਕੋਲੇ ਟ੍ਰਿਪਲ ਨਾਈਨ ਹੀ ਪ੍ਰਾਈਸ ਰਹੂਗਾ। ਇਹਦੇ ਬਾਹਾਂ ਤੇ ਪੌਂਚਿਆਂ ਤੇ ਵੀ ਕੰਮ ਹੋਇਆ ਹੈ। ਜ਼ਬਰਜੱਟ ਸਟੱਫ ਦੇ ਉੱਪਰ ਰੈਡੀ ਟੂ ਡਿਸਪੈਚ ਆ, ਪ੍ਰਾਈਸ ਰਹੂਗਾ ਟ੍ਰਿਪਲ ਨਾਈਨ। ਜਿਹੜੀ ਮੇਰੀ ਭੈਣ ਨੇ ਲੈਣਾ ਹੋਇਆ, ਸਾਡੇ ਕੋਲੋਂ ਤੁਸੀਂ ਇਹ ਵੀ ਸੂਟ ਹੈ ਜਿਹੜਾ ਲੈ ਸਕਦੇ ਹੋ ਜੀ। ਲਓ ਜੀ, ਇੱਕ ਆਪਣੇ ਕੋਲੇ ਆ ਗਿਆ ਇਹ ਵਾਲਾ ਸੂਟ ਰੈਡੀ ਹੋ ਗਿਆ। ਵਾਹ, ਕਿੱਧਰ ਇਹਦਾ ਮੂੰਹ ਸੀ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਜੀ, ਨੈਕ ਦੇ ਉੱਪਰ ਕੰਮ ਹੋਇਆ, ਕਲਰ ਵੀ ਬਹੁਤ ਪਿਆਰੇ ਨੇ, ਘੇਰੇ ਦੇ ਉੱਪਰ ਵੀ ਬਹੁਤ ਸੋਹਣਾ। ਇਹਦੇ ਜਿਹੜੇ ਫਲਾਵਰ ਬਣੇ ਹੋਏ ਨੇ, ਇਹ ਗੁਲਾਬ ਵਾਲਾ ਫਲਾਵਰ ਆ ਗਿਆ, ਇਹ ਗੱਠ ਵਾਲਾ ਫਲਾਵਰ ਆ ਗਿਆ, ਇਹ ਜਿਹੜਾ ਡਬਲ ਸੂਈ ਦੇ ਉੱਪਰ ਫਲਾਵਰ ਬਣਦਾ, ਸਾਰੇ ਫਲਾਵਰ ਜਿਹੜੇ ਅਲੱਗ-ਅਲੱਗ ਬਣਾਏ ਹੋਏ ਨੇ, ਪਰਲਸ ਵਗੈਰਾ ਪ੍ਰੋਪਰ ਜਿਹੜੇ ਲਗਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੋਇਆ ਹੈਗਾ। ਇਹ ਆ ਗਿਆ ਜਿਹੜਾ ਇਹਦਾ ਬਾਹਾਂ ਦਾ ਕੰਮ ਆ ਗਿਆ ਜੀ, ਸੇਮ ਐਸ ਟੀ ਜਿਹੜਾ ਪੌਂਚਿਆਂ ਦੇ ਉੱਪਰ ਵੀ ਕੰਮ ਹੋਇਆ ਹੋਇਆ ਹੈਗਾ। ਇਹਦਾ ਜਿਹੜਾ ਵਰਕ ਪ੍ਰਾਈਸ ਰਹੂਗਾ, ਵਰਕ ਪ੍ਰਾਈਸ ਇਹਦਾ ਰਹੂਗਾ ਵਿਦ ਸਟੱਫ ਆਪਾਂ ਨੇ ਕਸਟਮਰ ਨੂੰ ਰੈਡੀ ਕਰਕੇ ਦਿੱਤਾ ਜੀ ਬਾਈ ਸੌ ਰੁਪਏ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਰੈਡੀ ਹੋਇਆ। ਡਬਲ ਲੇਅਰ ਹੀ ਸਾਰਾ ਕੰਮ ਡਬਲ ਆ ਗਿਆ ਜੀ, ਕਿਉਂਕਿ ਡਬਲ ਹੀ ਨੈਕ ਤੇ ਬਣੇ ਹੋਏ ਨੇ, ਡਬਲ ਹੀ ਘੇਰੇ ਤੇ ਬਣੇ ਹੋਏ, ਡਬਲ ਹੀ ਬਾਹਾਂ ਤੇ ਬਣੇ ਹੋਏ, ਡਬਲ ਹੀ ਪੌਂਚਿਆਂ ਤੇ ਬਣੇ ਹੋਏ ਨੇ ਜੀ। ਜੋ ਤੁਸੀਂ ਸਿੰਗਲ ਲਾਈਨ ਕਰਵਾਉਣੇ ਹੋ, ਲਾਈਕ ਘੇਰੇ ਤੇ ਸਿੰਗਲ, ਬਾਹਾਂ ਤੇ ਸਿੰਗਲ ਆ, ਤਾਂ ਕੀ ਹੋਊਗਾ, ਪ੍ਰਾਈਸ ਕੀ ਹੋਊਗਾ, ਘੱਟ ਹੋ ਜਾਊਗਾ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਐਂਡ ਸੂਟ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਇਹ ਸੂਟ ਵੀ ਤੁਸੀਂ, ਇਹ ਸੂਟ ਜਿਹੜਾ ਮੈਂ ਹੁਣ ਦਿਖਾਇਆ ਗਿਆ, ਇਹਨੂੰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਕਰਵਾਉਣਾ ਚਾਹੁੰਦੇ ਨੇ ਵਰਕ, ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਨੇ। ਅਗਰ ਤੁਸੀਂ ਸਾਡੇ ਕੋਲੋਂ ਹੀ ਫੈਬਰਿਕ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਵੀ ਫੈਬਰਿਕ ਲੈ ਕੇ ਵਰਕ ਕਰਵਾ ਸਕਦੇ ਹੋ ਜੀ। ਇੱਕ ਸੂਟ ਆ ਗਿਆ ਆਪਣਾ ਇਹ ਵਾਲਾ, ਇਹ ਬਹੁਤ ਹੀ ਸੋਹਣਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈਗਾ ਤੇ ਫਲਾਵਰ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਗੀਜ਼ਾ ਦੇ ਉੱਪਰ ਰੈਡੀ ਹੋਇਆ ਹੋਇਆ ਹੈਗਾ, ਨਹੀਂ ਗੀਜ਼ਾ ਨਹੀਂ, ਸੈਵਾ ਕਾਟਨ ਦੇ ਉੱਪਰ। ਸਾਰੀ ਸ਼ਰਟ ਦੇ ਵਿੱਚ ਵੀ ਐਵੇਂ ਫਲਾਵਰ ਬਣੇ ਹੋਏ ਤੇ ਬਾਟਮ ਦੇ, ਸੌਰੀ, ਸਲੀਵਸ ਦੇ ਉੱਪਰ ਵੀ ਇਹ ਵਾਲੇ ਫਲਾਵਰ ਆ ਜਿਹੜੇ ਬਣੇ ਹੋਏ ਨੇ। ਫਲਾਵਰ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਡਬਲ ਕਲਰ ਦੇ ਵਿੱਚ ਇਹ ਜਿਹੜੇ ਆਪਣੇ ਫਲਾਵਰ ਬਣਾਏ ਹੋਏ ਨੇ, ਲਾਈਕ ਜਿੱਦਾਂ ਇਹ ਵਾਲਾ ਫਲਾਵਰ ਆਪਾਂ ਨੇ ਪਿੰਕ ਕਲਰ ਦਾ ਬਣਾਇਆ ਹੋਇਆ, ਸ਼ੇਡ ਜਿਹੜੀ ਉੱਤੇ ਡਾਰਕ ਪਿੰਕ ਦਿੱਤੀ ਹੈ, ਜਿੱਦਾਂ ਆਹ ਡਾਰਕ ਪਿੰਕ ਦਾ ਫਲਾਵਰ ਬਣਿਆ, ਲਾਈਟ ਦੀ ਸ਼ੇਡ ਸ਼ੇਡ ਮਾਰੀ ਹੋਈ, ਡਬਲ 'ਚ ਹੀ ਪੱਤੀਆਂ ਬਣਾਈਆਂ ਹੋਈਆਂ। ਇਹ ਵੀ ਸੂਟ ਹੈ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਹੈ ਜੀ, ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਜਿਹੜਾ ਰੈਡੀ ਹੋਊਗਾ। ਲਾਈਕ ਹੁਣ ਇਹ ਵਾਲਾ ਸੂਟ ਜਿਹੜਾ ਆਪਣੇ ਡਿਸਕਾਊਂਟ ਤੇ ਲਗਾਇਆ ਹੈਗਾ, ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਰਹੂਗਾ, ਮੈਂ ਤੁਹਾਨੂੰ ਜਿੱਦਾਂ ਦੱਸਿਆ ਆਪਣੀ ਦੀਵਾਲੀ ਤੱਕ ਸੇਲ ਚੱਲਦੀ ਰਹਿਣੀ ਹੈ ਜੀ, ਇਹਦਾ ਪ੍ਰਾਈਸ ਰਹੂਗਾ ਟ੍ਰਿਪਲ ਨਾਈਨ ਪ੍ਰਾਈਸ। ਅਗਰ ਕੋਈ ਮੇਰੀ ਭੈਣ ਇਹਨਾਂ ਸੂਟਾਂ, ਜਿੰਨੇ ਵੀ ਆਪਾਂ ਸੂਟ ਦਿਖਾਏ ਨੇ, ਇਹਨਾਂ 'ਚੋਂ ਤੁਸੀਂ ਕੋਈ ਵੀ ਸੂਟ ਸਾਡੇ ਕੋਲੋਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਮੈਨੂੰ ਵੀਡੀਓ 'ਚੋਂ ਸੈਂਡ ਕਰ ਸਕਦੇ ਹੋ। ਕੰਟੈਕਟ ਨੰਬਰ ਮੈਂ ਮੈਂਸ਼ਨ ਕਰ ਹੀ ਦਿੰਦੀ ਹਾਂ ਜੀ। ਕੰਟੈਕਟ ਨੰਬਰ ਕੰਟੈਕਟ ਨੰਬਰ ਹੈਗਾ ਜਿਹੜਾ ਆਪਣਾ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ।
ਕਈ ਵਾਰ ਕਾਲ ਨਹੀਂ ਵੀ ਅਟੈਂਡ ਹੁੰਦੀ ਜੀ, ਤਾਂ ਤੁਸੀਂ WhatsApp message ਕਰ ਸਕਦੇ ਹੋ। ਤੁਸੀਂ ਸਾਡੇ WhatsApp group ਨੂੰ ਜੁਆਇਨ ਕਰਨਾ ਚਾਹੁੰਦੇ ਹੋ, ਜਿੱਦਾਂ ਕਿ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਸਕੈਨਰ ਦਿਖਾਇਆ ਸੀਗਾ, ਤਾਂ ਤੁਸੀਂ ਉਸ ਸਕੈਨਰ ਦੇ ਥਰੂ ਆ ਜਿਹੜਾ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਕੱਲ੍ਹ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕੋਈ ਨਵੇਂ ਡਿਸਕਾਊਂਟ ਦੇ ਉੱਪਰ ਸੂਟ ਲੈ ਕੇ ਆਵਾਂਗੇ। ਐਂਡ ਭੈਣੋ, thank you, ਤੁਸੀਂ ਜਿਹੜੇ ਆਪਾਂ ਡਿਸਕਾਊਂਟ ਵਾਲੀਆਂ, ਸੇਲ ਵਾਲੀਆਂ ਵੀਡੀਓ ਪਾ ਰਹੇ ਹੋ, ਉਹਨਾਂ ਦੇ ਵਿੱਚ ਤਕਰੀਬਨ ਆਪਾਂ ਨੂੰ ਬਹੁਤ ਸਾਰੇ ਆਰਡਰ ਆ ਰਹੇ ਨੇ। ਤੁਸੀਂ ਅੱਗੇ ਵੀ ਸਾਡੀਆਂ ਵੀਡੀਓਜ਼ ਨੂੰ ਦੇਖ ਕੇ ਇੱਦਾਂ ਹੀ ਆਰਡਰ ਦਿੰਦੇ ਰਹਿਣਾ, ਹੈ ਨਾ। ਜਿਹੜੇ ਤਾਂ ਆਪਣੇ ਨਾਲ ਪੁਰਾਣੇ ਕਸਟਮਰ ਜੁੜੇ ਹੁੰਦੇ ਨੇ, ਉਹਨਾਂ ਨੂੰ ਤਾਂ ਚਲੋ ਆਪਣਾ ਪਤਾ ਹੀ ਹੈ, ਹੈ ਨਾ। ਜਿਹੜੇ ਆਪਣੇ ਨਾਲ ਨਿਊ ਜੁੜਦੇ ਨੇ, ਚਲੋ ਉਹਨਾਂ ਨੂੰ ਥੋੜ੍ਹਾ ਜਿਹਾ ਡਾਊਟ ਹੁੰਦਾ ਗਾ, ਹੈ ਨਾ। ਅਤੇ ਆਪਣਾ ਜਿਹੜਾ ਬੁਟੀਕ ਹੈਗਾ ਜੀ, ਬਰਨਾਲਾ ਬੁਟੀਕ ਆ, ਬਰਨਾਲੇ ਆਪਣਾ ਬੁਟੀਕ ਆ, ਨਾਨਕਸਰ ਨਗਰ ਗਲੀ ਨੰਬਰ ਚਾਰ ਦੇ ਵਿੱਚ ਜਿਹੜਾ ਆਪਣਾ ਬੁਟੀਕ ਆ। ਅਗਰ ਕੋਈ ਮੇਰੀ ਭੈਣ ਬੁਟੀਕ ਤੇ ਆ ਕੇ ਸਾਡੇ ਕੋਲ ਸੂਟ ਲੈਣਾ ਚਾਹੁੰਦੇ ਨੇ, ਬੁਟੀਕ ਤੇ ਆ ਕੇ ਵੀ ਸੂਟ ਲੈ ਲੈ ਸਕਦੇ ਨੇ, ਕਿਉਂਕਿ ਬੁਟੀਕ ਤੇ ਆਉਣ ਤੋਂ ਪਹਿਲਾਂ ਇੱਕ ਵਾਰ ਸਾਨੂੰ ਕਾਲ ਜਾਂ ਮੈਸੇਜ ਕਰ ਲਿਆ ਕਰੋ, ਕਿਉਂਕਿ ਕਈ ਵਾਰ ਅਸੀਂ ਬੁਟੀਕ ਤੇ ਨਹੀਂ ਵੀ ਹੁੰਦੇ, ਕਿਉਂਕਿ ਜ਼ਿਆਦਾਤਰ ਅਸੀਂ ਜਿਹੜਾ ਕੰਮ ਕਰਦੇ ਹਾਂ ਜੀ ਔਨਲਾਈਨ ਕਰਦੇ ਹਾਂ, ਕਿਉਂਕਿ ਆਫਲਾਈਨ ਬਹੁਤ ਘੱਟ ਕਰਦੇ ਹਾਂ। ਆਫਲਾਈਨ ਦਾ ਮਤਲਬ ਸਾਡੇ ਕਿਉਂਕਿ ਮਸ਼ੀਨਾਂ ਇੱਥੇ ਚੱਲਦੀਆਂ ਹੁੰਦੀਆਂ ਨੇ, ਤਾਂ ਕਰਕੇ ਸਾਡਾ ਸਾਰਾ ਜਿਹੜਾ ਬੰਦ ਕਰਕੇ ਹੀ ਅਸੀਂ ਆਪਣਾ ਕੰਮ ਕਰਦੇ ਹਾਂ ਜੀ। ਮੋਸਟਲੀ ਜਿਹੜੇ ਮੈਂ ਆਰਡਰ ਆ ਡਿਸਪੈਚ ਹੀ ਕਰਦੀ ਹਾਂ ਭੈਣਾਂ ਦੇ ਬਾਹਰ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਵੀਡੀਓ ਦੇ ਵਿੱਚ, ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਕਿਸੇ ਨਵੇਂ ਡਿਸਕਾਊਂਟ ਵਾਲੇ ਆਰਟੀਕਲ ਦੇ ਨਾਲ ਜੀ। ਫੁੱਲ ਵੀਡੀਓ ਨੂੰ ਦੇਖਣ ਲਈ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਐਂਡ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ, ਐਂਡ ਸਤਿ ਸ਼੍ਰੀ ਅਕਾਲ ਜੀ।